ਏ ਹਰਮਨ, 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 ਲਾਊ ਜੱਫਾ, ਖੇਲੀ ਗੱਲ ਸਮੇਂ ਦੀ, ਪੁਆਇੰਟ ਜੋਬਨ ਦਾ।
ਆਉਣ ਵਾਲੇ ਸਮੇਂ ਵਿੱਚ ਗੱਦੀ ਗੱਦੀ ਦੇ ਨਾਲ ਵੱਡਾ ਸਨਮਾਨ ਅੰਦਿਆਂ ਦੇ ਕੋਲ। ਮੁਕਾਬਲਾ ਸਖਤ ਪਰ ਨੰਬਰ ਰੇਡਰ ਦਾ ਪਾਪੇ ਦੇ ਅਮਰ ਦੀ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚੌਥਾ ਕਬੱਡੀ ਕੱਪ ਹੋਇਆ ਧਾਵਾ। ਆਓ ਸਾਹਮਣੇ ਉੜਦੀ ਧਰਤੀ ਮਾਤਾ ਦੀ ਧੂੜ, ਜੇਠ ਮਹੀਨੇ ਦੀ ਪਵਿੱਤਰ ਮੱਸਿਆ ਦਾ ਦਿਹਾੜਾ ਆਹ ਤੇ ਚੌਪਸ ਤੇ ਲਓ ਸਾਹਮਣੇ ਚੋਟੀ ਦਾ ਮੈਚ ਵੀ ਕੱਢਿਆ।
ਖੇਡ ਕਬੱਡੀ ਦਾ ਨਾਲ ਸਿੰਧੜਾਂ ਦਾ ਮੋਨੂ ਨੌਜਵਾਨ, ਚਾਰੇ ਹੀ ਚੋਟੀ ਦੇ। ਆਹ ਲੱਗ ਗਿਆ ਸਰਹਾਲੀ ਵਾਲਾ, ਆਹ ਲੱਗ ਗਿਆ ਸਰਹਾਲੀ ਵਾਲਾ। ਇੱਕ ਪਾਸੇ ਭੀਮ, ਇੱਕ ਪਾਸੇ ਭੀਰਾ, ਧਰਤੀ ਭੂਰੇ ਕੋਹਨੇ ਦੀ, ਲੱਗਦਾ ਹੋਇਆ ਜ਼ੋਰ। ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ। ਧਰਮ ਸਿੰਘ ਸਰਪੰਚ ਦਾ ਪੁੱਤਰ ਕਬੱਡੀ ਪਾ ਰਿਹਾ, ਬੁੱਕਣ ਵਾਲੀ ਅਰਸ਼ ਹੈ। ਲਓ ਇਧਰਲੀ side royal sports club Belgium ਦੀ ਟੀਮ ਦੇ ਲਈ ਖੇਡਿਆ ਰਿੰਕੂ ਸਮਰੇ ਹੋਣਾਂ ਦੇ ਲਈ, ਬਾਜ ਸੰਧੂ ਹੋਣਾਂ ਦੇ ਲਈ, ਪਰ ਸਾਹਮਣੇ ਕਹਿੰਦੇ ਘਰਕੇ ਦਾ ਜੀਵਨ, ਚਿੱਟੇ ਰੰਗ ਦੀਆਂ ਨਿੱਕਰਾਂ ਵਾਲੇ ਭਿੜਦੇ ਆ। ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ, ਪਰ ਨੰਬਰ ਜੀਵਨ ਜੋੜ
ਲਓ ਸਾਹਮਣੇ ਨੰਬਰ ਕਹਿੰਦੇ ਜੀਵਨ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ। ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ।
ਇਧਰਲੀ ਸਾਈਡ ਦੇਖਾਂਗੇ, ਬਾਪੂ ਤਰਸੇਮ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ ਤੇ ਬੁੱਕਣ ਵਾਲੀ ਅਰਸ਼ ਦੇ ਨਾਲ ਮੁਕਾਬਲਾ। ਸ਼ਾਹਕੋਟ ਦਾ ਇਹਨਾਂ ਲਈ ਖੇਡਿਆ ਨੌਜਵਾਨ, ਪਰ ਪੁਆਇੰਟ ਜਿਹੜਾ ਰੇਡਰ
ਦਾ ਸਰਹਾਲੀ ਵਾਲਾ ਰਹਿੰਦਾ ਕਹਿੰਦੇ ਪੱਕੇ ਤੌਰ ਤੇ ਆਸਟ੍ਰੇਲੀਆ ਦੇ ਮੈਲਬੌਰਨ ਦੇ ਸ਼ਹਿਰ ਦੇ ਵਿੱਚ ਤੇ
ਸਿੰਘ ਜੀ ਆਸਟ੍ਰੇਲੀਆ ਦਾ ਧੰਨਵਾਦ ਆ। ਇਹ ਨਿੱਕਾ, ਇਹ ਨਿੱਕਾ, ਇਹ ਨਿੱਕਾ, ਇਹ ਆਸਟ੍ਰੇਲੀਆ, ਕੈਨੇਡਾ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਹੋਈ ਜਾਂਦੀ ਆ, ਉਹ ਬੱਲੇ ਬੱਲੇ ਹੋਈ ਜਾਂਦੀ ਆ।
ਖਬਰ ਕਬੱਡੀ ਦੇ ਖੇਡ ਮੈਦਾਨ 'ਚ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਦਰਅਸਲ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ 'ਚ ਚੌਥਾ ਕਬੱਡੀ ਕੱਪ ਪਿੰਡ ਭੂਰਾ ਕੋਹਨਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਚੌਥਾ ਕਬੱਡੀ ਕੱਪ ਕਰਵਾਇਆ ਗਿਆ। ਫਾਈਨਲ ਮੈਚ ਜੇਕਰ ਰਿਜ਼ਲਟ ਦੀ ਗੱਲ ਕਰਦੇ ਹਾਂ ਤੇ ਸਾਡੇ ਕੋਲੇ ਜਿਹੜੀ ਰਿਪੋਰਟ ਆਈ, ਉਹਦੇ ਮੁਤਾਬਕ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਜਿਹੜਾ ਜੇਤੂ ਰਿਹਾ ਗਾ, 35.5 ਅੰਕਾਂ ਦੇ ਨਾਲ ਜੇਤੂ ਰਿਹਾ। ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਜੀ 19 ਅੰਕਾਂ ਦੇ ਨਾਲ ਦੂਸਰੇ ਨੰਬਰ ਤੇ ਰਿਹਾ ਹੈਗਾ। ਜੇਕਰ ਘਰਿਆਲਾ ਟੀਮ ਦੀ ਗੱਲ ਕਰਦੇ ਹਾਂ ਤਾਂ ਘਰਿਆਲਾ ਟੀਮ ਦੇ ਵਿੱਚ ਜੱਗਾ ਅਲਗੋਂ ਕੋਠੀ, ਗੁਰਬੀਰ ਕਲਸੀ, ਲੰਬੜ ਮਲਸੀਆਂ, ਅਰਸ਼ ਬੁੱਕਣ ਵਾਲਾ, ਸੀਤਾ ਬਲੇਰ, ਜੈਦੀਪ ਬੈਂਕਾ, ਜੁਗਨੂ ਭਾਈ ਲੱਧੂ, ਬੁੱਗਾ ਘਰਿਆਲਾ, ਨਿੱਕਾ ਨਦੌਰ, ਭੀਮ ਸੁਰ ਸਿੰਘ, ਨਿੱਕਾ ਨਦੌਰ, ਬਲਰਾਜ ਭੂਰਾ, ਸੇਵਕ ਤਲਵੰਡੀ, ਸੋਭਾ ਸਿੰਘ, ਜੀਵਨ ਖਾਰਾ ਆਦਿ, ਕੋਚ ਬਲਕਾਰਾ ਬੰਨ। ਜੇਕਰ ਭਾਈ ਲੱਧੂ ਟੀਮ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਜਿਹੜੇ ਖਿਡਾਰੀ ਹੈਗੇ ਸੀ ਪ੍ਰੀਤ ਲੱਧੂ, ਕਾਰਜ ਮਸਤਗੜ੍ਹ, ਕੁੱਕੂ ਦਰਾਜਕੇ, ਹਰਮਨ ਮਸਤਗੜ੍ਹ, ਯਾਦਾ ਬਰਨਾਲਾ, ਗੋਰਾ ਲੱਧੂ, ਜਪਨੂਰ ਦੇਵ ਬਾਠ, ਮਨਜੀਤ ਨਵਾਂ ਪਿੰਡ, ਜੱਗਾ ਭੂਸੇ ਬਰਨਾਲਾ, ਗੋਪੀ ਫਤਿਹਗੜ੍ਹ ਸਭਰਾ ਆਦਿ, ਕੋਚ ਕੁਲਬੀਰ ਸੰਧੂ ਨਵਾਂ ਪਿੰਡ, ਭੀਮ ਭੂਰਿਆਂ ਵਾਲੇ ਦਾ ਖਾਸ ਤੌਰ ਤੇ 51,000 ਰੁਪਏ ਦਾ ਇਸ ਕਬੱਡੀ ਕੱਪ ਦੇ ਵਿੱਚ ਸਨਮਾਨ ਕੀਤਾ ਗਿਆ। ਕਮੈਂਟੇਟਰਾਂ ਦੀ ਜੇਕਰ ਗੱਲ ਕਰਦੇ ਹਾਂ, ਬੁਲਾਰਿਆਂ ਦੀ ਗੱਲ ਕਰਦੇ ਹਾਂ ਤਾਂ ਰਾਣਾ ਸਿੰਘਾਪੁਰੀਆ, ਵਰਿੰਦਰ ਖੇਮਕਰਨ, ਮਨਦੀਪ ਕਾਲੀਏਵਾਲਾ, ਨਿਸ਼ਾਨ ਮਾੜੀ ਮੇਗਾ ਤੇ ਹਰਦੀਪ ਗੋਪਾਲਾ ਜਿਹੜਾ ਕਮੈਂਟੇਟਰ ਦੇ ਤੌਰ ਤੇ ਜਿਨ੍ਹਾਂ ਨੇ ਭੂਮਿਕਾ ਨਿਭਾਈ। ਜੇਕਰ ਰੈਫਰੀਆਂ ਦੀ ਗੱਲ ਕਰਦੇ ਹਾਂ ਤਾਂ ਰੈਫਰੀ ਦੇ ਵਿੱਚ ਹੀਰਾ ਠੱਠੀਆਂ ਵਾਲਾ, ਸੰਮਾ ਕਬੂਤਰ ਪੱਧਰੀ, ਭੋਲਾ ਮਾਣਕੇ, ਚਮਕੌਰ ਸੁਰ ਸਿੰਘ ਤੇ ਬੈਰੀਕੇਡ ਦੀ ਜਿਹੜੀ ਭੂਮਿਕਾ ਉਹ ਮਾਲਾ ਬੈਰੀਕੇਡ ਤੇ ਡੈਕੋਰੇਸ਼ਨ ਸੁਰ ਸਿੰਘ ਤੇ ਲਾਈਵ ਦੀ ਭੂਮਿਕਾ ਇਸ ਮੈਚ ਨੂੰ ਜਿਹੜਾ ਲਾਈਵ ਕੀਤਾ ਮਝੈਲ ਟੀਵੀ ਸਰਦਾਰ ਅਮਰਜੀਤ ਸਿੰਘ ਸੁਰ ਸਿੰਘ ਨੇ ਜਿਹੜੀ ਲਾਈਵ ਦੀ ਭੂਮਿਕਾ ਨਿਭਾਈ। ਇਹ ਸਾਰੀ ਜਿਹੜੀ ਅਪਡੇਟ ਸਾਡੇ ਨਾਲ ਮਾਝਾ ਕਬੱਡੀ ਅਪਡੇਟ ਨਿਸ਼ਾਨ ਮਾਲਾ ਖੇਮਕਰਨ ਨੇ ਸਾਂਝੀ ਕੀਤੀ ਹੈਗੀ। ਸੋ ਤਸਵੀਰਾਂ ਦੇਖਦੇ ਹਾਂ ਤੇ ਨਾਲ ਹੋਰ ਆਪਾਂ ਗੱਲਬਾਤ ਕਰਦੇ ਹਾਂ।
ਪੂਰਾ ਬਣਦਾ ਨਹੀਂ, ਮਿਹਨਤ ਕਰੀ ਬਿਨਾਂ ਖਿਡਾਰੀ ਪੂਰਾ ਬਣਦਾ ਨਹੀਂ। ਹਰ ਕੋਈ ਚਾਹੁੰਦਾ ਹੈ ਵੀ ਮੇਰਾ ਨਾਮ ਦੁਨੀਆ ਦੇ ਵਿੱਚ ਹੋਵੇ, ਮੈਂ ਵੱਡਾ ਸਟਾਰ ਹੋਵਾਂ, ਮੇਰੀ ਗੱਲ ਦੁਨੀਆ ਦੇ ਵਿੱਚ ਹੋਵੇ, ਦੁਨੀਆ ਮੇਰੇ ਨਾਂ ਦੇ ਚਰਚੇ।
ਜਥੇਦਾਰ ਭਾਈ ਅਮਰਜੀਤ ਸਿੰਘ ਜੀ ਕਥਾਵਾਚਕ ਨੇ, ਪੰਥ ਦੀ ਸਰਮੌਰ ਸ਼ਖਸੀਅਤ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਕਰਦੇ ਹਾਂ। ਪਹਿਲੇ ਸੈਮੀ ਦਾ ਬੜਾ ਚੋਟੀ ਦਾ ਮੈਚ ਜਿਹੜਾ ਖੇਡਿਆ ਜਾਣਾ ਹੈ ਔਰ ਬੁਲਾਰੇ ਵੀ ਚੋਟੀ ਦੇ ਹੈ। ਵਾਹ ਵੀ ਕਿਆ ਬਾਤ ਹੈ।
ਇਹ ਵੀ ਸਾਹਿਬ ਦਰਸ਼ਨ ਹੋਏ ਹੈ ਤੇ ਇਸ ਨਗਰ ਦੇ ਵਿੱਚ ਜੇਕਰ ਅੱਜ
ਸਰਦਾਰ ਚੰਚਲ ਸਿੰਘ ਦੇ ਘਰ ਦਾ ਵਾਰਸ। ਲਓ ਸਾਹਮਣੇ ਉਹ ਪਾਵਨ ਪਵਿੱਤਰ ਧਰਤੀ ਹੈ ਚੋਹਲਾ ਸਾਹਿਬ। ਲਓ ਸਾਹਮਣੇ ਚਾਰ ਨੇ ਤੇ ਚੌਹਾਂ ਵਿੱਚੋਂ ਨੌਜਵਾਨ ਹਰਮਨ ਮਸਤਗੜੀਏ ਮੁੰਡੇ ਨੇ ਟਰਾਈ ਕੀਤੀ ਹੈ, ਪਰ ਠੱਠੀਆਂ ਵਾਲਾ ਹੀਰਾ ਕਹਿੰਦਾ ਕਿ ਪੁਆਇੰਟ।